ਭਾਈ ਸਾਹਿਬ ਜੀ ਗਰਮੀਤ RAM ਰਹੀਮ ਨੂੰ ਪੈਰੋਲ ਮਿਲੀ ਅੱਜ ਕੀ ਕਹਿਣਾ ਚਾਹੋਗੇ ਤੁਸੀਂ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਕਾ ਅੱਜ ਬਲਤਕਾਰੀ RAM ਰਹੀਮ ਨੂੰ ਪੈਰੋਲ ਮਿਲੀ ਹੈ ਜੋ ਕਿ ਨਾ ਇਸ ਹਰ ਸਰ ਸਿੱਖਾਂ ਨਾਲ ੱਟਕਾ ਪੰਨ 14 ਕਿੰਨੀ ਵਾਰੀ ਪਰੋਲ ਮਿਲ ਗਈ ਹੈ 14 15 ਵਾਰੀ ਕੋਈ ਵਾਦੀ ਮਿਲ ਗਈ ਹੈ ਤੇ ਜਿਹੜੇ ਸਿੱਖਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਗਈਆਂ ਉਹਨਾਂ ਨੂੰ ਪਰੋਲ ਵੀ ਨਹੀਂ ਦੇ ਰਹੇ ਬਾਹਰ ਛੱਡਣਾ ਤਾਂ ਇੱਕ ਪਾਸੇ ਤੇ ਹੋਰ ਵੀ ਸਿੱਖਾਂ ਨਾਲ ਬਹੁਤ ੱਕਾ ਖਾਸ ਕਰ ਇਸੇ ਦਾ ਹੀ ਜਿਹੜੇ ਬੰਦੀ ਸਿੰਘ ਹੈ ਇਹ ਹੀ ਬਹੁਤ ਵੱਡਾ ਮੁੱਦਾ ਹੈ ਜਿਹੜੇ ਬਲਾਤਕਾਰੀਆਂ ਆ ਉਹਨਾਂ ਨੂੰ ਪਰੋਲ ਸਿੰਘਾਂ ਜਿਨ੍ਹਾਂ ਨੇ ਕੁਰਬਾਨੀਆਂ ਕੀਤੀਆਂ ਆਪਣੀ ਕੌਮ ਵਾਸਤੇ ਉਹ ਜੇਲਾ ਚ ਹੀ ਬੰਦ ਐ ਸਜ਼ਾ ਵੀ ਪੂਰੀਆਂ ਹੋ ਗਈਆਂ ਤਾਂ ਹੀ ਜਿਹੜੇ ਸਿੱਖ ਐ ਉਹ ਕਹਿੰਦੇ ਆ ਵੀ ਸਾਨੂੰ ਸਾਡੇ ਨਾਲ ਇਸ ਦੇਸ਼ 'ਚ ਵਿਤਕਰਾ ਹੁੰਦਾ ਇਹਨਾਂ ਗੱਲਾਂ ਕਰਕੇ ਸਿੱਖ ਆਪਣਾ ਅੱਡ ਮੰਗਦੇ ਆ ਜੇ ਸਾਨੂੰ ਹਰੇਕ ਚੀਜ਼ 'ਚ ਬਰਾਬਰ ਮਿਲੇ ਬਰਾਬਰ ਸਮਝਿਆ ਜਾਵੇ ਸਾਨੂੰ ਸਿੱਖਾਂ ਨੂੰ ਤਾ ਸਾਨੂੰ ਲੋੜ ਕੀ ਐ ਕੋਈ ਐਸੀ ਗੱਲ ਦੀ ਬਾਸ ਚੱਕਣ ਦੀ ਕਿ ਮੰਗ ਕਰਦੇ ਹੋ ਜੀ ਭਾਈ ਅਮਰਪਾਲ ਸਿੰਘ ਨੂੰ ਵੀ ਪ੍ਰੋਬਲ ਮਿਲਣੀ ਚਾਹੀਦੀ ਉਹਦੋਂ ਵੀ ਮਿਲਣੀ ਚਾਹੀਦੀ ਸਾਰਿਆਂ ਨੂੰ ਮਿਲਣੀ ਚਾਹੀਦੀ ਐ ਪ੍ਰੋਬਲ ਨਹੀਂ ਦੇ ਰਹੇ ਅਮਰਪਾਲ ਨੂੰ ਜਿਹੜੇ ਦੋ ਸਾਲ ਹੋ ਗਏ ਹੁਣ ਦੇਖਦੇ ਐ ਪ੍ਰੋਬਲ ਦਾ ਉਹਦੇ ਲਾਉਣਾ ਏ ਉਹਨਾਂ ਦਾ ਸ਼ਾਇਦ ਮਿਲ ਜਵੇ ਪ੍ਰੋਬਲ ਪਰ ਮੈਨੂੰ ਨਹੀਂ ਲੱਗਦਾ ਇਹ ਸਰਕਾਰ ਦਾ ਹੋਊਗੀ ਉਹਨਾਂ ਨੂੰ ਪ੍ਰੋਬਲ ਭਾਈ ਸਾਹਿਬ ਜੀ ਪੰਚਾਇਤੀ ਚੋਣਾਂ ਸਾਰੇ ਸੂਬੇ 'ਚ ਚੱਲ ਰਹੀਆਂ ਨੇ ਨਾਮੀਨੇਸ਼ਨ ਫਾਈਲ ਹੋ ਰਹੇ ਐ ਕੀ ਸੰਦੇਸ਼ ਦੇਣਾ ਚਾਹੋਗੇ ਲੋਕਾਂ ਨੂੰ ਤੁਸੀਂ ਸੰਦੇਸ਼ ਇਹ ਹੀ ਦੇਣਾ ਚਾਹੂੰਗਾ ਬਈ ਪਾਰਟੀ ਬਾਜ਼ੀਆਂ ਚ ਪੈ ਕੇ ਪਹਿਲੀ ਗੱਲ ਤਾਂ ਲੜਿਓ ਨਾ ਪਿੰਡਾਂ 'ਚ ਲੀਡਰਾਂ ਨੇ ਆਉਂਦੇ ਜਾਂਦੇ ਆਣਾ ਰਹਿਣਾ ਹੈ ਅੱਜ ਤੁਸੀਂ ਕਿਸੇ ਦੇ ਮਗਰੋਂ ਇਹੀ ਸੋਚ ਲਓ ਪਹਿਲਾਂ ਕਿਹਦੇ ਮਗਰ ਲੜਿਓ ਅੱਜ ਉਹ ਕਿੱਥੇ ਐ ਇਹ ਲੀਡਰਾਂ ਨੇ ਆਉਂਦੇ ਜਾਂਦੇ ਰਹਿਣਾ ਹੈ ਕਿਸੇ ਦੇ ਮਗਰ ਲੜਿਓ ਨਾ ਤੁਸੀਂ ਗਲੇ ਹੀ ਮੱਲਿਆਂ 'ਚ ਪੱਕਾ ਰਹਿਣਾ ساری ਜ਼ਿੰਦਗੀ ਕੱਢਣੀ ਐ ਤੁਸੀਂ ਕਿਸੇ ਦੇ ਮਗਰ ਲੱਗ ਕੇ ਨਾ ਲੜਿਓ ਤੇ ਦੂਜੀ ਗੱਲ ਜਿਹੜੇ ਪ੍ਰਸ਼ਾਸਨ ਚੁੱਲਾ ਟੈਕਸ ਨਹੀਂ ਦੇ ਰਿਹਾ ਇਹ ਬਹੁਤ ਮਤਲਬ ਟੱਕਾ ਹੈ ਅਸੀਂ ਝਾੜੂ ਵਾਲਿਆਂ ਨੂੰ ਕਹਿੰਦੇ ਆ ਭਗਵੰਤ ਮਾਨ ਨੂੰ ਕਹਿੰਨੇ ਕਹਿਣਾ ਚਾਹੁੰਦਾ ਮੈਂ ਵੀ ਸਾਰਿਆਂ ਨੂੰ ਆਪਣਾ ਇਲੈਕਸ਼ਨ ਲੜਨ ਦਾ ਅਧਿਕਾਰ ਹੈ ਹੱਕ ਹੈ ਸਾਰਿਆਂ ਨੂੰ ਮਤਲਬ ਮੌਕਾ ਮਿਲਣਾ ਚਾਹੀਦਾ ਜੋ ਇਲੈਕਸ਼ਨ ਲੜਨਾ ਚਾਹੁੰਦਾ ਉਹ ਲੜੇ ਤੇ ਸਾਰਿਆਂ ਨੂੰ ਹੀ ਮਤਲਬ ਜਿਹੜੇ ਚੁੱਲਾ ਟੈਕਸ ਦੀਆਂ ਹੈਗਾ ਹੈ ਉਹ ਮਿਲਣਾ ਚਾਹੀਦਾ ਇਹ ਦੀਆਂ ਜੀ ਕੱਲੇ ਝਾੜੂ ਵਾਲਿਆਂ ਨੂੰ ਦੇ ਦੋ ਤੇ ਬਾਕੀਆਂ ਨੂੰ ਦੌੜ ਦਾ ਹੈ ਨਾ ਐਨਓਸੀ ਉਹ ਸਾਰਿਆਂ ਨੂੰ ਇਕਵਨਲੀ ਵੰਡਣੀ ਚਾਹੀਦੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ